ਹਾਂ ਲਓ ਜੀ, ਸਫਾਈਆਂ ਤੁਸੀਂ ਦੇਖ ਲਈਆਂ ਅਮਨ ਹੋਰਾਂ ਦੇ ਚੈਨਲ ਤੇ, ਤਾਂ ਟਾਈਮ ਹੋ ਗਿਆ ਜੀ ਸ਼ਾਮ ਦਾ। ਸਤਿ ਸ਼੍ਰੀ ਅਕਾਲ, ਨਵੇਂ ਵਲੌਗ ਤੁਹਾਡਾ welcome ਆ। ਤੇ ਤੁਸੀਂ ਦੇਖ ਸਕਦੇ ਹੋ ਸਾਡੀ ਕਿਚਨ ਦਿਖਾਓ ਜੀ, ਨਵੀਂ ਕਿਚਨ ਆ ਸਾਡੀ। ਕੀ ਕਹਿੰਦੇ ਨੇ ਅਮਨ? ਮਾਡਰਨ ਕਿਚਨ ਹੈ ਇਹ ਸਾਡੀ।
ਭਾਈ ਦੇਸੀ, ਸਾਡਾ ਕੰਮ ਵੀ ਦੇਸੀ।
ਅਸੀਂ ਵੀ ਅਸੀਂ ਵੀ ਦੇਸੀ ਤੇ ਸਾਡੇ ਕੰਮ ਵੀ ਦੇਸੀ।
ਉਹ ਕਿੱਥੇ ਯਾਰ ਗ੍ਰਾਈਂਡਰ ਕਰਨ ਵਾਲਾ ਉਹ?
ਗ੍ਰਾਈਂਡਰ ਕਰਨ ਵਾਲਾ ਆਵੇ ਪਿਆ, ਲੈ ਫੜ।
ਤੇ ਕੰਚ ਦਾ ਉਹ ਪਿਆ, ਉਹ ਸਾਹਮਣੇ ਚ ਪਿਆ ਹੋਣਾ ਸਾਰਾ।
ਵੇਖ ਤੈਨੂੰ ਨਹੀਂ ਹੈਗਾ, ਐਨਕਾਂ ਲਾਈਆਂ ਇਦਾਂ ਦੀ।
ਉਹ ਤੂੰ ਆਹ ਕੱਢ ਚ ਭਾਂਡੇ ਦੇਖਾਂ ਇੱਕ ਸਿੱਟ ਕੇ ਵੇਖ ਕਿਵੇਂ ਦਸ ਦਸ ਥੱਲੇ ਲੱਗੇ ਵਾਂਗੂ।
ਐਨਕਾਂ ਲਾਈਆਂ ਕਿ ਅੱਖਾਂ ਨੂੰ ਫੋ- ਕੀ ਕਹਿੰਦੇ ਕੋਲ ਡੋਡੇ ਲਾਏ ਨੇ।
ਕੋਲ ਆ ਮੱਖੀ ਆ ਯਾਰ, ਕਿਤੇ ਮੱਖੀਆਂ ਹੋਰੇ ਕਿੱਥੋਂ ਆ ਗਈਆਂ ਸਾਡੇ।
ਮੋਡੂ ਦਾ ਦੂਜਾ, ਮੋਡੂ ਦਾ ਦੂਜਾ।
ਤੇ ਹੈ
ਆਈ ਕਹਿੰਦੇ ਸਾਡੇ ਘਰੇ ਸ਼ੈਫ ਆਵੇ, ਸ਼ੈਫ ਨੇ ਸਦਾਈ ਹੋਇਆ ਸਾਡੇ ਘਰੇ।
ਨਹੀਂ, ਪਹਿਲਾਂ ਤਾਂ ਸਾਡੇ ਸ਼ੈਫ ਨੇ ਟੋਕਰੇ ਚੋਂ ਆਲੂ ਪਿਆਜ਼ ਲਿਆ ਲਿਆ ਥੱਕ ਜਾਣਾ।
ਉਹਨੇ ਤੇ ਲੱਕ ਉਹਦਾ ਕੁੱਬਾ ਹੋਣਾ ਆਲੂ ਪਿਆਜ਼ ਚੁੱਕ ਚੁੱਕ ਕੇ।
ਅਰੇ ਮੈਡਮ ਜੀ, ਆਲੂ ਪਿਆਜ਼ ਕਹਾਂ ਹੈ? ਦੇਖੋ ਆਲੂ ਬੜੇ ਨੇ।
ਬਸ ਹਿਸਾਬ ਦੇ ਧਰੀ ਫੇਰ ਸਭ ਕਰੇ।
ਸ਼ੈਫ ਦੀ ਤੁਹਾਨੂੰ ਮੈਂ ਗੱਲ ਦੱਸਾਂ ਕਿ ਅਸੀਂ ਸੋਚ ਰਹੇ ਸੀਗੇ ਕਿ ਸ਼ੈਫ ਲੈ ਆਈਏ, ਕਿ ਸਾਨੂੰ ਬੁਟੀਕ ਦੇ ਕੰਮ ਕਰਕੇ ਰੋਟੀ ਦਾ ਸਾਰਾ ਕੁਝ, ਘਰ ਦਾ ਕੰਮ ਟੋਟਲੀ ਸਾਨੂੰ ਕਰਨਾ ਪੈਂਦਾ।
ਹੁਣ ਅੱਜ ਘਰ ਦਾ ਕੰਮ ਕੀਤਾ ਹੈ ਤੇ ਅੱਜ ਸਾਡਾ ਬੁਟੀਕ ਦਾ ਕੋਈ ਕੰਮ ਨਹੀਂ ਹੋਇਆ। ਅੱਜ ਹੀ ਘਰ 'ਚ ਰੋਟੀਆਂ ਟੋਕੀ ਬਣਾਏ ਨੇ ਬਸ।
ਹਾਂ, ਤੇ ਇਹ ਵਲੌਗ ਤਾਂ ਆਉਣਾ ਕੱਲ ਨੂੰ, ਤੇ ਤੁਸੀਂ ਕੱਲ ਵਾਲਾ ਲਾਈਵ ਦੇਖ ਲਿਓ ਨੌ ਵਜੇ ਜਾ ਕੇ। ਬਹੁਤ ਸੋਹਣੀ ਜੁਐਲਰੀ ਆਈ ਹੈ, ਬਹੁਤ ਸੋਹਣੀ ਭੈਣਾਂ ਦੀ ਡਿਮਾਂਡ ਤੇ। ਆ ਦੇਖੋ, ਅਮਨ ਨੇ ਚੂੜੀਆਂ ਵੀ ਵੇਅਰ ਕੀਤੀਆਂ ਹੋਈਆਂ ਜਿਹੜੀਆਂ ਸਾਡੀਆਂ ਭੈਣਾਂ।
ਤੂੰ ਲਾਈਵ ਪਾ ਵੀ ਦਿੱਤਾ ਏ?
ਅੱਜ ਲਾਈਵ ਹੋਣਾ, ਫਿਰ ਵਲੌਗ ਕੱਲ ਜਾਣਾ। ਮੈਂ ਕਿਹਾ ਪਿੱਛੇ ਜਾ ਕੇ ਦੇਖ ਲਿਓ ਹਨਾ। ਬੜੇ ਨੇ ਤੈਨੂੰ ਲਾਈਵ ਮੈਂ ਕੱਲੀ ਹੋ ਜਾਊਂਗੀ, ਤੇਰਾ ਦਿਮਾਗ ਸੈੱਟ ਹੈ?
ਬਸ ਠੀਕ ਹੈ, ਬਹੁਤ। ਮੈਂ ਕਿਹਾ ਤੂੰ ਬਣਾਤਾ ਲਾਈਵ, ਕਹਿੰਦੀ ਕੱਲ
ਤੂੰ ਵਲੋਗ ਕੱਲ ਕੱਲ ਨੂੰ ਕੀ ਹੋ ਗਿਆ?
ਨਹੀਂ ਨਹੀਂ,
ਤੂੰ ਵਲੋਗ ਅੱਜ ਹੀ ਪਾ ਦੇ ਵੀ ਉਹਨਾਂ ਨੇ
ਹਾਂ।
ਖੜ ਜਾ ਖੜ ਜਾ ਖੜ ਜਾ।
ਕਿਹਾ ਰਾਤੀ ਨੌ ਵਜੇ ਲਾਈਵ ਦੇਖਾਂਗੇ।
ਕਹਿੰਦੀ ਆਹੇ ਵਲੌਗ ਲਾਈਵ ਸ਼ਾਇਦ ਮੈਂ ਅੱਜ ਬਣਾ ਲਿਆ ਹੋਣਾ, ਤੂੰ ਲਾਈਵ ਬਣਦਾ ਸੀ।
ਆਪ ਕਹਿੰਦੀ ਲਾਈਵ ਪਾ, ਕਹਿੰਦੀ ਲਾਈਵ ਵੇਖ ਜਾ ਕੇ, ਮੈਂ ਕਿਤੇ ਬਣਾ ਕੇ ਪਾਤਾ ਲਾਈਵ।
ਲਓ ਜੀ, ਕੋਈ ਗੱਲ ਨਹੀਂ, ਫਿਰ ਆਪਾਂ ਵਲੌਗ ਅੱਜ ਹੀ ਪਾ ਦੇਣੇ, ਤੁਸੀਂ ਅੱਜ ਹੀ ਲਾਈਵ ਦੇਖ ਲਿਓ ਰਾਤ ਨੂੰ ਨੌ ਵਜੇ, ਠੀਕ ਹੈ? ਤੇ ਅੱਜ ਆਪਾਂ ਆਵਾਂਗੇ ਲਾਈਵ, ਤੇ ਲਾਈਵ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਬੈਂਗਲਸ ਜਿਹੜੀਆਂ ਭੈਣਾਂ ਸਾਡੀਆਂ ਮੰਗਦੀਆਂ ਸੀ, ਤੇ ਜਿਹੜੀਆਂ ਭੈਣਾਂ ਸਾਡੀਆਂ ਮੰਗਦੀਆਂ ਸੀ ਉਹ ਮਟਰ ਮਾਲਾ, ਜਿਨ੍ਹਾਂ ਦਾ ਆਰਡਰ ਹੈ ਮੇਰੇ ਕੋਲ ਆ ਜਾਇਓ ਫਟਾਫਟ।
ਸਾਰਾ ਮਟਰ ਪਨੀਰ ਤੁਹਾਨੂੰ ਸਾਰਾ ਕੁਝ ਮਿਲੂਗਾ ਇੱਥੋਂ ਹੁਣ, ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ।
ਮਟਰ ਤੇ ਪਨੀਰ। ਹਾਂ ਹਾਂ
ਤੁਹਾਨੂੰ ਇਹ ਜਿਹਾ ਹੁਣ ਮੀਂਹ ਪੈਂਦਾ ਬੰਦੇ ਨੇ ਫੰਕਸ਼ਨ ਤੇ ਜਾਣਾ ਹੋਵੇ ਤੇ, ਤੇ ਕਿੱਦਾਂ ਭੈਣਾਂ ਚਿੱਕੜਾਂ 'ਚ ਫਿਰਨਗੀਆਂ। ਆਪਾਂ ਤੁਹਾਡਾ ਇਹਦਾ ਵੀ ਹੱਲ ਕਰ ਹੀ ਦਿੱਤਾ ਵੀ ਕਿਤੇ ਨਹੀਂ ਫਿਰਨ ਦੀ ਲੋੜ।
ਹਾਂ, ਲਓ ਅਮਨ ਦੱਸਣ ਦੀ, ਸੁਣ ਲਓ ਧਿਆਨ ਨਾਲ, ਕਿਹੜਾ ਕਿਹੜਾ ਹੱਲ ਅਮਨ ਦੱਸ ਦੋ।
ਵੀ ਇਹ ਤੇ ਮੀਂਹ ਕਣੀ ਚ ਹੁਣ ਬਾਹਰ ਸ਼ਾਪਿੰਗ ਕਰਨ ਨਹੀਂ ਜਾਇਆ ਜਾ ਰਿਹਾ, ਬਾਜ਼ਾਰਾਂ 'ਚ ਪਾਣੀ ਪਾਣੀ ਹੋਇਆ ਪਿਆ ਏ।
ਹੂੰ
ਤੇ ਆਨਲਾਈਨ ਸ਼ਾਪਿੰਗ ਕਰੋ, ਵੱਖਰੇ ਵੱਖਰੇ ਤਰ੍ਹਾਂ ਦੇ ਸੈੱਟ ਪਾਓ। ਸੂਟ ਤਾਂ ਤੁਹਾਨੂੰ ਪਤਾ ਸਾਡੇ ਕੋਲ ਬਣਦੇ ਨੇ ਤੁਹਾਡੇ ਸਾਰਿਆਂ ਦੇ,
ਤੇ ਸਾਨੂੰ ਸੂਟਾਂ ਨਾਲ ਦੀਆਂ ਜੁੱਤੀਆਂ ਵੀ ਮਿਲਿਆ ਕਰਨਗੀਆਂ।
ਜੁੱਤੀਆਂ, ਚੂੜੀਆਂ ਦਾ ਸੈੱਟ ਸਾਰਾ ਕੁਝ ਤੁਹਾਨੂੰ ਉੱਥੋਂ ਮਿਲੂਗਾ।
ਸਾਰਾ ਕੁਝ ਤੁਹਾਨੂੰ ਮਿਲਿਆ ਕਰੂਗਾ।
ਰਿੰਗ ਜਿਹੜੀਆਂ ਭੈਣਾਂ ਸਾਡੀਆਂ ਦੀ ਖਾਸ ਡਿਮਾਂਡ ਆਈ ਸੀ ਪਿਛਲੇ ਲਾਈਵ 'ਚ। ਮੈਂ ਚੁੰਨੀ ਲੈ ਲਾ ਸਿਰ ਤੇ, ਮੈਂ ਸੰਸਕਾਰੀ ਬਹੁਤ ਹਾਂ, ਮੇਰੇ ਨਾਲ ਵਾਲ ਚਿੱਟੇ ਹੋਏ ਨੇ, ਭੈੜੀ ਲੱਗਣ।
ਬਹੁਤ ਸੰਸਕਾਰੀ।
ਤੇ ਵੱਡੀਆਂ ਰਿੰਗ ਮੰਗਦੀਆਂ ਸਾਡੀਆਂ ਭੈਣਾਂ, ਉਹ ਵੀ ਆ ਗਈਆਂ, ਮਟਰ ਮਾਲਾ ਵੀ ਆ ਗਈਆਂ, ਸਿਮ ਚੈਨ ਵੀ ਆ ਗਈਆਂ, ਤੇ ਉਹ ਜਿਹੜੀਆਂ ਗੋਲਡ ਦੀਆਂ ਕੀ ਹੁੰਦੇ ਬੈਂਗਲਸ ਆ ਦੇਖੋ, ਇਹਦੇ ਨਾਲ ਦੇ ਤੁਹਾਨੂੰ ਸਾਡੇ ਕੋਲ ਮਿਲ ਜਾਣਗੇ।
ਮਟਰ
ਸੇਮ ਡਿਜ਼ਾਈਨ ਨਹੀਂ ਮਿਲੂਗਾ, ਡਿਜ਼ਾਈਨ
ਇਹ ਤਾਂ ਓਰੀਜਨਲ ਆ।
ਖੋਤਾ ਕੇ ਥਾਂ ਦਾ
ਉਹ ਭਾਈ ਬੜਾ ਸੀ। ਸੋਨੂੰ ਕਹਿੰਦੇ ਭਾਈ ਨੂੰ ਮਟਰ ਮਾਲਾ, ਮੈਂ ਪਿੱਛੇ ਕਰਨ ਲੱਗੀ ਹੋਈ, ਮਟਰ ਮਾਲਾ ਭਾਈ ਗਏ ਨਮੂਨੇ ਆਏ ਹੋਏ ਮੇਰੇ ਕੋਲ।
ਉਹ ਤਾਂ ਨਾ ਵੀ ਸਾਡਾ ਨਾਲ ਲੈ ਕੇ ਆਏ ਨਿਆਣਾ ਤੇ ਖੋਤਾ ਹੀ ਅੰਤਰਾ।
ਮੈਂ ਕਿਹਾ ਭਾਈ, ਮੈਂ ਕਿਹਾ ਮਟਰ ਮਾਲਾ ਦੇ ਮੈਂ।
ਹਾਂ, ਇਹ ਗਗਨ ਨੇ ਪੋਹਾ ਗਗਨ ਨੇ ਸਿਰ ਚ ਮਾਰ, ਓਏ ਓਟਸ ਗਗਨ ਨੇ ਸਿਰ ਚ ਮਾਰ।
ਇਹ ਕੀ ਕਰਨੇ, ਖਰਾਬ ਨੇ?
ਇਹ ਚੁੰਡੀਆਂ ਪੈ ਗਈਆਂ।
ਗੜੇ ਨਾ ਆਟਾ ਨਾ ਗੁੰਨ।
ਅੱਛਾ, ਤੈਨੂੰ ਪੁੱਛ ਕੇ ਮੈਂ
ਨਹੀਂ ਗਗਨ, ਐਵੇਂ ਕੋਈ ਫਾਇਦਾ ਨਹੀਂ ਹੈਗਾ, ਪਿਆਰ ਹੋਊਗਾ ਕੀ ਫਾਇਦਾ।
ਅਮਨ ਕਿਸੇ ਵੇਲੇ ਨਾ ਸਵੇਰੇ ਐਮਰਜੈਂਸੀ ਹੁੰਦੀ ਤੇ ਛੇਤੀ ਛੇਤੀ
ਹਾਂ,
ਯਾਰ ਅਮਰ ਥੋੜਾ ਬਚ ਜਾਏਗਾ ਗਗਨ, ਚਾਰ ਰੋਟੀਆਂ ਦਾ ਇੰਨਾ ਆਟਾ ਨਾ ਗੁੰਨ।
ਬੰਦਾ ਪੱਕ ਪਕਾ ਲੈਂਦਾ। ਚਾਰ ਰੋਟੀਆਂ ਥੋੜੀ ਚਾਹੀਦੀਆਂ ਹੁੰਦੀਆਂ, ਤਿੰਨ, ਦੋ, ਪੰਜ, ਛੇ, ਸੱਤ, ਅੱਠ, ਨੌ, ਦਸ ਰੋਟੀਆਂ ਚਾਹੀਦੀਆਂ ਹੁੰਦੀਆਂ ਸਾਨੂੰ।
ਲੜ ਪਈਆਂ, ਲੜ ਪਈਆਂ ਦੋਨੇ ਭੈਣਾਂ ਨੇ ਲੜ ਪਈਆਂ।
ਇਹ ਤੁਰਦਾ ਵੀ ਨਾਲ।
ਲੜ ਪਾ ਬੱਬੂ ਮਗਰ ਫੜ ਕੇ ਰੱਖ ਉਹਨੂੰ, ਇੰਨਾ ਕਿੱਦਾਂ ਤੁਰਦਾ ਏ? ਉਧਰ ਕੋਕੇ ਨਹੀਂ, ਉਹਨੂੰ ਥੱਲੋਂ ਫੜ। ਆਹ ਆਟਾ ਹੀ ਆ, ਮੁੱਕੀ ਮਾਰੂ ਮੂੰਹ ਤੇ। ਮੈਂ ਸੋਨੂੰ ਸੋਨੇ ਚ ਚੁੱਕ ਕੇ ਅਮਨ ਨੇ ਨਕਲੀ ਚੀਜ਼ਾਂ ਪਾਈਆਂ ਤੇ ਹੈ।
ਹਾਂ, ਸੋਨੂੰ ਦਿਮਾਗ ਹੀ ਨਹੀਂ ਬੇਅਕਲੀ ਦਾ।
ਪਾਗਲ ਜਨਾਨੀ ਕਿੱਥੇ?
ਮੈਂ ਤੇ ਆਪੇ ਬੇਅਕਲੀ, ਮੈਂ ਤਾਂ ਆਪੇ ਬੇਅਕਲੀ ਬੇੜੀ ਜਿਹੜੀ ਇਹਨਾਂ ਨੂੰ ਮੈਂ ਵਿਆਹ ਲਿਆਈ, ਮੈਂ ਤਾਂ ਆਪੇ ਬੇਅਕਲੀ ਹੋ ਗਈ।
ਬਲੌਗ ਤੇ ਬਣਨੀ ਦਿਆ ਨਾ ਉਧਰ। ਵਿਆਹ ਵਿਆਹ ਦੇ ਸੰਜੋਗ ਆਣ ਕਿ ਤੂੰ ਆਈ ਵਾਧੂ ਹੈ।
ਇਹ ਸਾਡੇ ਕਰਮ ਭਾਗ ਹੀ, ਮੇਰੇ ਕਰਮਾਂ 'ਚ ਬਲਵਿੰਦਰ ਲਿਖਿਆ ਸੀ, ਇਹਦੇ 'ਚ ਕੁਲਵਿੰਦਰ ਸਾਨੂੰ
ਹਾਂ,
ਹੁਣ ਕਰਮਾਂ ਤੇ ਗੱਲ ਆ ਗਈ ਹੈ।
ਮਿਲ ਗਿਆ।
ਮੈਂ ਵਿਆਹ ਕੇ ਲਈ ਤੇ ਮੈਨੂੰ ਗੱਲਾਂ ਕਰਦੀਆਂ ਨੇ, ਗੱਲਾਂ ਦੇਖ ਲਓ ਇਹਨਾਂ ਦੀਆਂ।
ਹੋਰ ਹੋਰ ਉਹ ਚੋਲਿਆਂ ਦੇ ਬਾਹਰ ਛਿੱਤਰ ਹੀ ਪੈਂਦਾ ਨਾ, ਚੋਲੇ ਦਾ ਹਾਰ ਕੋਣ ਪਾਉਂਦਾ?
ਤੂੰ ਕੌਣ ਹੁੰਦੀ ਹੈ ਦੱਸੇ?
ਕਿਸੇ ਨੇ ਹਾਰ ਵੀ ਨਹੀਂ ਪਿਆ ਹੈਗਾ ਕੋਈ।
ਜਾਨੀ ਆ ਮੈਂ, ਜਾਨੀ ਆ ਮੈਂ, ਮੈਨੂੰ ਕਿਹੜਾ ਕਿਤੇ ਰਾਣੀ ਹਾਰ ਪਾਇਆ।
ਹਾਂ,
ਬਾਬੇ ਨਾਨਕ ਨੇ ਲਿਖਿਆ ਸੀ ਅੱਗੇ।
ਹੁਣ ਬਾਬਾ ਨਾਨਕ ਆ ਗਿਆ ਹੈ। ਉਧਰ ਬਾਬਾ ਨਾਨਕ ਕਿੱਥੇ ਸੀ?
ਤੇ ਬਾਬਾ ਨਾਨਕ ਉਦੋਂ ਨਾਲ ਹੀ ਸੀ ਤੁਹਾਡੇ?
ਉਧਰ ਬਾਬੇ ਨਾਨਕ ਨੂੰ ਕਹਿੰਦਾ ਸੀ ਨਾ ਸਾਡਾ ਰਿਸ਼ਤਾ ਕਰਾ ਦੋ ਬਾਬਾ ਨਾਨਕ।
ਮੈਂ ਕਹਿੰਦੀ ਉਦੋਂ ਕਿੱਥੇ, ਮੈਂ ਉਦੋਂ ਬਾਬਾ ਨਾਨਕ ਤੁਹਾਡੇ ਨਾਲ ਹੀ ਸੀ।
ਬਾਬਾ ਨਾਨਕ ਉਧਰ ਵੀ ਨਾਲ ਹੀ, ਅੱਜ ਵੀ ਨਾਲ ਹੈ।
ਉਹ ਫਰਿੱਜ ਤਾਂ ਦਿਖਾ ਦੇ ਦਮਨ, ਕਿੱਥੇ ਰੱਖੀ ਏ?
ਹੂੰ ਉੱਥੇ ਬਹਿ ਕੇ ਸੈਟਿੰਗ ਨਹੀਂ ਆਈ ਹੈਗੀ।
ਹਾਂ,
ਇਹ ਤੇ ਇੱਧਰ ਬੈਠ ਸੈਟਿੰਗ ਆਉਂਦੀ ਹੈ।
ਕੀ ਹੋ ਗਿਆ?
ਬਾਬੂ, ਮੈਨੂੰ ਬੜੀ ਨੀਂਦ ਆਉਂਦੀ,
ਗਗਨ ਨੂੰ ਨੀਂਦ ਆ ਰਹੀ ਤਾਂ ਇਹ ਤਾਂ ਆਪਾਂ ਲਾਈਵ ਹੋਣਾ।
ਮੈਂ ਡਿੱਗਣ ਡਈ ਹਾਂ ਸੱਚੀ ਦੱਸਾਂ, ਮੈਨੂੰ ਬਹੁਤ ਨੀਂਦ ਆ ਰਹੀ ਹੈ।
ਤੂੰ ਪਤਾ ਕੀ, ਆ ਕੇ ਨਹੀਂ ਨਾ ਰੈਸਟ ਕੀਤੀ ਅੱਜ।
ਮੈਂ ਸਰੀਰ ਟੁੱਟਣ ਡਿਆ ਹੁਣ।
ਲਓ ਭਾਈ, ਆਪਾਂ ਭਾਂਡੇ ਮਾਂਜਣ ਲੱਗੇ, ਗਗਨ ਆਟਾ ਗੁੰਨਣ ਲੱਗੀ ਤੇ ਅਮਨ ਬਣਾਉਣ ਲੱਗੀ ਸਬਜ਼ੀ, ਤੇ ਰੋਟੀਆਂ ਹੁਣ ਲਾ ਕੇ ਤੇ ਖਾ ਲਿਓ ਆਪਣੀਆਂ ਜਿਹਨੇ ਜਿਹਨੇ ਖਾਣੀਆਂ। ਹੁਣ ਸਾਡੇ ਸਾਹ ਸੱਤਾ ਨਹੀਂ, ਤੁਸੀਂ ਦੇਖਿਆ ਹੀ ਅਮਨ ਹੋਰਾਂ ਦੇ ਵਲੌਗ 'ਚ ਕਿ ਬੜਾ ਬੁਰਾ ਹਾਲ ਹੋਇਆ ਪਿਆ ਸਾਡਾ। ਜਿਹਨੇ ਨਹੀਂ ਦੇਖਿਆ ਜਾ ਕੇ ਦੇਖ ਲਿਓ। ਤੇ ਜਿਹੜੇ ਨਵੇਂ ਆ ਰਹੇ ਨੇ ਉਹ ਸਾਡੇ ਪੰਜਾਬੀ ਭੈਣਾਂ ਵਾਲੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਉੱਥੇ ਤੁਹਾਨੂੰ ਲਾਈਵ 'ਚ ਰਾਤ ਮਿਲਾਂਗੇ ਤੇ ਸਾਡੀਆਂ ਭੈਣਾਂ ਦੀ ਫਰਮਾਇਸ਼ ਦੀਆਂ ਚੀਜ਼ਾਂ ਆਈਆਂ ਹੋਈਆਂ, ਤੁਸੀਂ ਫਟਾਫਟ ਆਪਣਾ ਆਰਡਰ ਕਰ ਲਿਓ, ਠੀਕ ਹੈ ਜੀ।
ਤੇਰਾ ਆਈਫੋਨ ਕਿੱਥੇ ਆ?
ਲੈ ਦੱਸਣਾ ਜੀ ਆਈਫੋਨ ਕਿੱਥੇ ਮੇਰਾ?
ਨਹੀਂ, ਮੈਂ ਦੋ ਫੋਨ ਨੇ ਨਾ, ਇਸ ਤਰ੍ਹਾਂ ਕਹਿਣਾ ਪੈਂਦਾ ਮੇਰਾ ਆਈਫੋਨ ਕਿੱਥੇ ਆ।
ਜੀ ਕਰਨ ਡਿਆ ਆਟਾ ਇੱਥੇ ਰੱਖ ਕੇ ਤੇ ਹੀ ਲੰਮੇ ਪੈ ਜਾ ਜਾ ਕੇ।
ਇਹੋ ਜਿਹੀ ਤੇਰੀ ਨੀਂਦ ਜਿਹੜੀ ਲੰਮੇ ਪਿਆ ਤੈਨੂੰ ਆ ਜਾਏਗੀ।
ਹੁਣ ਬਹੁਤ ਨੀਂਦ ਆ ਰਹੀ ਮੈਨੂੰ ਸੱਚੀ।
ਆ ਜਾ ਆ ਜਾ, ਤੜਕਾ ਸੜ ਗਿਆ ਅਮਨ।
ਕੁੱਕਰ ਤੇ ਨੇ ਬੰਦ ਕਰਕੇ ਰੱਖਿਆ ਹੋਇਆ, ਗੈਸ ਘੱਟ ਕਰਕੇ ਰੱਖਿਆ ਹੋਇਆ।
ਗੈਸ ਫੁੱਲ ਕਰ।
ਫੁੱਲ ਹੈ ਗੈਸ।
ਫੁੱਲ।
ਦਮ ਕਰੀਆਂ ਦੋ ਮਿੰਟ।
ਜੀ ਸਾਡੀ ਸਾਰੀ ਫੈਮਿਲੀ ਰੋਟੀ ਰੋਟੀ ਬਣਾ ਕੇ ਤੇ ਸਾਡੇ ਰੂਮ 'ਚ ਬੈਠੇ ਆ।
ਰੋਟੀ ਤਾਂ ਖਵਾਈ ਨਹੀਂ ਹੈਗੀ।
ਇੱਧਰ ਰੋਟੀ ਤਾਂ ਖਵਾਈ ਨਹੀਂ।
ਪੁੱਛ ਲੈ ਤੇ ਮੰਮੀ ਨੇ।
ਨਹੀਂ ਸਾਨੂੰ ਇਹ ਕਹਿੰਦਾ ਸੀ ਰੋਟੀ ਖਾਣੀ, ਬਾਕੀ ਕਹਿੰਦੇ ਖਾਣੀ ਨਹੀਂ, ਬਾਕੀਆਂ ਦੇ ਕਦੇ
ਹਾਂ, ਇਹਨੂੰ ਹੀ ਨਹੀਂ ਪੁੱਛੀ, ਰੋਟੀ ਪੱਕੀ ਪਈ ਏ।
ਜਿਹੜਾ ਜਿਹੜਾ ਮੰਗਦਾ ਉਹ ਤਾਂ ਪੁੱਛੀ ਨਹੀਂ ਹੈਗੀ।
ਤੇ ਗਗਨ ਲਾਈ ਬੈਠੀ ਰਾਤ ਨੂੰ ਮਹਿੰਦੀ। ਗਗਨ, ਕਿੱਥੇ ਜਾਣਾ ਤੂੰ?
ਕਿਤੇ ਵੀ ਨਹੀਂ ਹੋਈ, ਬਸ ਦਮੂ ਆ ਤੇ ਹੁਣ ਉੱਪਰ ਉੱਪਰ ਤੇ ਲੱਗੀ ਸਟicker ਦੇ ਤੇ ਵਿੱਚ ਤੇ ਲੱਗੀ ਨਹੀਂ ਹੈਗੀ, ਜਿਹੜਾ ਉਹ ਕਰੀ।
ਆ ਦਿਖਾਈਂਗਾ ਦਮੂ ਸਟicker ਦਿਖਾਈ। ਆ ਲਿਆਂਦੇ ਨੇ ਅਸੀਂ ਮਹਿੰਦੀ ਵਾਲੇ ਸਟicker ਤੇ ਗਗਨ ਇਹ ਮਹਿੰਦੀ ਲਾਈ ਬੈਠੀ ਏ ਇਹਨਾਂ ਚੀਜ਼ਾਂ ਦੀ। ਤੇ ਅਸੀਂ ਇੱਧਰ ਮੈਂ ਤੇ ਅਮਨ ਮੰਜੇ ਤੇ ਬੈਠੀ ਹਾਂ। ਅਮਨ ਆਰਡਰ ਬੁੱਕ ਕਰਨ ਲਈ, ਨਾਲ ਨਾਲ ਆਪਾਂ ਲਾਈਵ ਹੋਏ ਸੀ ਜਵੈਲਰੀ ਦੇ, ਉਹ ਆਰਡਰ ਬੁੱਕ ਲੈ ਰਹੀ ਏ।
ਹੋਰ ਅੱਜ ਕੰਮ ਵੀ ਘਰੇ ਬਹੁਤ ਕੀਤਾ, ਥੱਕ ਗਏ ਅੱਜ ਹੀ ਯਾਰ।
ਤੇ ਹਾਂ ਦਮਨ, ਉਹ ਰਿੰਗਾਂ ਦਿਖਾ ਦੀ, ਮੈਂ ਇੱਧਰ ਵੀਡੀਓ 'ਚ ਵੀ ਦਿਖਾ ਦਾਂ। ਕਾਫੀ ਭੈਣ ਭਰਾ ਤੇ ਜਿਹੜੇ ਭੈਣ ਭਰਾ ਸਾਡੇ ਕਾਫੀ ਮੰਗ ਰਹੇ ਸੀ ਚੀਜ਼ਾਂ, ਉਹਨਾਂ ਵਾਸਤੇ ਸਪੈਸ਼ਲ ਅਸੀਂ ਆਰਡਰ ਕੀਤੀਆਂ ਨੇ ਤੇ ਦਿਖਾਉਂਦੇ ਆ ਤੁਹਾਨੂੰ। ਕਿਹਦਾ ਪ੍ਰਾਈਸ ਪੁੱਛ ਰਹੇ? ਅਮਨ ਆਰਡਰ ਲੈ ਰਹੀ ਫਟਾਫਟ।
ਸਾਡਾ ਇਹ ਬਾਬੇ
ਕਾਫੀ ਕੁਝ ਬੁਕਿੰਗ ਹੋ ਚੁੱਕੇ ਨੇ ਆਪਣੇ। ਆਪਾਂ ਨੇ ਨਾ ਬੈਂਗਲਸ ਵੀ ਦਿਖਾਏ ਸੀ, ਤੁਸੀਂ ਲਾਈਵ 'ਚ ਚੈੱਕ ਕਰ ਲਿਓ। ਬਾਕੀ ਮੈਂ ਨਾ ਇਹਨਾਂ ਦੀ ਵੀਡੀਓ ਵੀ ਸ਼ੂਟ ਕਰ ਦੂੰਗੀ, ਠੀਕ ਹੈ। ਇਹ ਸਾਡੀ ਬੁਕਿੰਗ ਹੋ ਚੁੱਕੀ ਹੈ ਬੈਂਗਲਸ ਦੀ। ਇਹ ਚਾਰ ਬੈਂਗਲ ਨੇ ਤੇ ਇਹਨਾਂ ਦਾ ਪ੍ਰਾਈਸ ਤੁਹਾਨੂੰ ਮੈਂ ਦੱਸ ਦਿੰਦੀ ਹਾਂ ਕਿੰਨਾ ਹੈ।
ਅੱਠ ਸੌ ਪੰਜਾਹ ਹੈ।
ਅੱਠ ਸੌ ਪੰਜਾਹ ਹੈ ਪ੍ਰਾਈਸ। ਇਹ ਟੂ ਸਿਕਸ ਸਾਈਜ਼ ਹੈ ਤੇ ਪ੍ਰਾਈਸ ਤੁਹਾਨੂੰ ਮੈਂ ਦੱਸ ਦੂੰਗੀ, ਕੋਈ ਨਾ, ਤੁਸੀਂ ਮੈਨੂੰ WhatsApp ਤੇ ਪੁੱਛ ਲਿਓ। ਬਹੁਤ ਸੋਹਣੀ ਜਵੈਲਰੀ ਆਈ ਹੈ। ਤੇ ਇਹ ਵੀ ਆਪਾਂ ਰਿੰਗ ਦਿਖਾਈਆਂ ਸੀ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਲਾਈਵ 'ਚ ਜਾ ਕੇ। ਬਾਕੀ ਆਪਾਂ ਵੀਡੀਓ ਸ਼ੂਟ ਕਰਾਂਗੇ, ਠੀਕ ਹੈ ਜੀ।
ਦੀਦੀ, ਮੈਂ ਤੁਹਾਡਾ, ਤੁਸੀਂ ਮੈਨੂੰ ਐਡਰੈਸ ਪਲੀਜ਼ ਇੱਕ ਵਾਰੀ ਫੇਰ ਕਨਫਰਮ ਕਰ ਦਿਓ ਹਨਾ, ਫਿਰ ਮੈਂ ਮਾਰਨਿੰਗ ਕੋਰੀਅਰ ਭੇਜੂੰਗੀ, ਕਿਉਂਕਿ ਦੋ ਦਿਨ ਨਾ ਬਾਰਿਸ਼ ਬਹੁਤ ਹੋਈ ਪਈ ਸਾਡੇ ਇੱਧਰ ਤੇ ਕੋਰੀਅਰ ਦੀਦੀ ਗਏ ਨਹੀਂ ਹੈਗੇ, ਤੇ ਤੁਸੀਂ ਮੈਨੂੰ ਇੱਕ ਵਾਰੀ।
ਦੇਖੋ ਕਿੰਨੇ ਸੋਹਣੇ ਡਿਜ਼ਾਈਨ ਨੇ, ਬਹੁਤ ਸੋਹਣੇ ਡਿਜ਼ਾਈਨ ਨੇ, ਬਹੁਤ ਪਿਆਰੇ, ਠੀਕ ਹੈ। ਤੇ ਇਹ ਜਿਹੜੀਆਂ ਰਿੰਗ ਨੇ ਨਾ, ਇਹਨਾਂ ਦਾ ਪ੍ਰਾਈਸ ਰਹੇਗਾ ਜੀ ਸਾਢੇ ਚਾਰ ਸੌ। ਇਹ ਤੁਸੀਂ ਪੰਜਾਬੀ ਪਹਿਰਾਵੇ ਤੇ ਚੈੱਕ ਕਰ ਲਿਓ, ਕੋਈ ਵੀ ਰਿੰਗ ਬਾਏ ਤੁਸੀਂ ਬਾਏ ਕਰ ਸਕਦੇ ਹੋ, ਸਾਢੇ ਚਾਰ ਸੌ ਪ੍ਰਾਈਸ ਰਹੂਗਾ ਜੀ। ਇੱਕ ਰਿੰਗ ਦਾ ਸਾਢੇ ਚਾਰ ਸੌ ਪ੍ਰਾਈਸ ਰਹੇਗਾ, ਠੀਕ ਹੈ ਨਾ? ਦੱਸਤਾ। ਬਾਕੀ ਆਪਾਂ ਕੱਲ੍ਹ ਨੂੰ ਲਾਈਵ ਉੱਥੇ ਵੀਡੀਓ ਬਣਾ ਦਾਂਗੇ। ਲਓ ਜੀ, ਸਾਡੇ ਮਹਿਫਲ ਲੱਗੀ, ਫਿਰ ਆਪਾਂ ਮਿਲਦੇ ਹਾਂ। ਹੁਣ ਆਪਾਂ ਕਰ ਲਈਏ ਗੱਲਾਂ ਬਾਤਾਂ, ਕੁਛ ਪੈਕਿੰਗ ਕਰ ਲਈਏ। ਲਓ ਗਾਇਜ਼ ਵੀਰੇ, ਨਵੇਂ ਵਲੌਗ ਤੁਹਾਡਾ ਸਵਾਗਤ ਹੈ।
ਬੋਲਿਆ ਤੁਹਾਨੂੰ ਉਧਰੋਂ ਦੀ।
ਮਿੱਠਾ ਘੋਲ ਲਿਆ ਗੜਵੀ ਚ?
ਹਾਂ ਹਾਂ ਕੋਈ
ਹਾਂ, ਪਿਛਲੀ ਆ ਸਾਰੀ। ਅਰੇ ਨਹੀਂ, ਆ ਜਿਹੜੀ ਥੱਲੇ ਥੱਲੇ ਲੱਗੀ ਚਿੱਟੀ ਪਿੱਛੇ ਆ ਸਾਰਾ, ਹਾਂ ਆ ਸਾਰਾ ਲੱਥ ਗਿਆ ਸੀ, ਸਾਰਾ ਹੀ ਉੱਥੇ ਡਿੱਗ ਗਿਆ ਪੁਲ ਤੇ ਹੀ।
ਆਹ ਵਾਲੀ ਆਹਾ।
ਦੱਸ। ਤੇ ਲਓ ਜੀ, ਸਾਡੀ ਤਿਆਰੀ ਹੋ ਗਈ ਬੁਟੀਕ 'ਚ ਜਾਣ ਦੀ। ਆਪਾਂ ਕੰਮ ਤਾਂ ਧੰਦੇ ਸਾਰੇ ਕਰ ਲਏ। ਤੇ ਸਾਰੀਆਂ ਭੈਣਾਂ ਭਰਾਵਾਂ ਨੂੰ ਮੈਂ ਦੱਸਣਾ ਚਾਹੂੰਗੀ ਕਿ ਬਾਰਿਸ਼ ਕਿੱਥੇ ਕਿੱਥੇ ਹੋ ਰਹੀ ਹੈ, ਲਾਈਵ 'ਚ ਵੀ ਦੱਸਿਆ ਸੀ। ਤੇ ਮੈਂ ਉਹਨਾਂ ਨੂੰ ਇਹ ਦੱਸਣਾ ਚਾਹੂੰਗੀ ਕਿ ਜਿਹੜੀਆਂ ਭੈਣਾਂ ਦੇ ਸਾਡੀਆਂ ਦੇ ਕੋਰੀਅਰ ਨੇ, ਉਹ ਸਾਰੇ ਰੁਕੇ ਪਏ ਨੇ, ਕਿਉਂਕਿ ਸਾਡੇ ਵੀ ਇੱਧਰ ਕਾਫੀ ਪਾਣੀ ਹੈ। ਜੋ ਪੋਸਟ ਆਫਿਸ ਆ, ਉਹ ਵੀ ਪਾ- ਪਾਣੀ ਦਾ ਭਰਿਆ ਹੋਇਆ, ਉੱਥੇ ਵੀ ਨਹੀਂ ਕੰਮ ਚੱਲ ਰਿਹਾ। ਤੇ ਕੋਰੀਅਰ ਤੁਹਾਡੇ ਥੋੜ੍ਹੇ ਜਿਹੇ ਲੇਟ ਹੋ ਜਾਣਗੇ, ਤੇ ਇਸ ਕਰਕੇ ਤੁਸੀਂ ਥੋੜ੍ਹਾ ਜਿਹਾ ਐਡਜਸਟਮੈਂਟ ਕਰ ਲਿਓ ਥੋੜ੍ਹੀ ਜਿਹੀ, ਠੀਕ ਹੈ ਜੀ। ਤੇ ਲਓ ਜੀ, ਗਗਨ ਚਲੀ ਗਈ ਹੈ, ਬਸ ਅਸੀਂ ਵੀ ਚੱਲੇ ਹਾਂ। ਥੋੜ੍ਹਾ ਜਿਹਾ ਆਪਣਾ ਸਮਾਨ ਚੱਕ ਲਈਏ। ਲਾਈਟ ਹੁਣ ਆਈ ਹੈ, ਰਾਤ ਦੀ ਲਾਈਟ ਗਈ ਹੋਈ। ਬੱਤੀ ਤਾਂ ਆ ਗਈ। ਦਮੂ, ਚੱਕ ਲਿਆ ਪੁੱਤ ਉਹ ਥੋੜ੍ਹਾ ਬਹੁਤਾ? ਪਰ ਮੈਨੂੰ ਤਾਂ ਐਂ- ਤੂੰ ਕਰ ਲੇਂਗੀ? ਤੂੰ ਕਰੇਂਗੀ ਸ਼ੂਟ?
ਨਾ ਤੁਸੀਂ ਕਰ ਲਿਓ, ਮੈਂ ਥੋੜ੍ਹਾ ਕਰਨਾ।
ਮੇਰਾ ਮੂੰਹ ਤਾਂ ਹੈ ਨਹੀਂ ਸ਼ੂਟ ਕਰਨ ਵਾਲਾ।
ਚਲੋ ਮੈਂ
<laughs> ਦਮੂ, ਤੇਰੇ ਮੂੰਹ ਤੇ ਫਿੰਸ ਪਿੰਪਲ ਦੇ ਕਿੱਡਾ ਹੋਇਆ।
ਹੋਰ
ਲੈ ਕੇ ਕੌਣ ਗਿਆ ਸੀ ਉੱਧਰ ਲੈਪਟਾਪ?
ਲੈ ਬਤਾ।
ਆਹੀ ਲੈ ਗਿਆ ਬਾਂਦਰ।
ਬੰਦ।
ਬਾਂਦਰ।
ਬਾਂਦਰ ਤਾਂ ਲੈ ਕੇ ਚੱਲ ਗਿਆ ਹੁਣ।
ਪਾਪਾ,
ਹੋਰ ਕੌਣ ਲੈ ਗਿਆ?
ਅੰਦਰ ਲੈ ਲੈ ਗਿਆ ਕੋਈ।
ਪਾਪਾ ਨਾਲ ਲੜ ਰਿਹਾ, ਪਾਪਾ ਨਾਲ ਲੜਾਈਆਂ ਕਰ ਰਿਹਾ ਫਤਿਹ। ਕੌਣ ਲੈ ਕੇ ਗਿਆ ਦੱਸੋ, ਦੱਸੋ।
ਕੌਣ ਲੈ ਕੇ ਗਿਆ ਸੀ ਬੇਟਾ?
ਤੇ ਲਓ ਸਾਡੇ ਭਾਈ ਭੈਣ ਭਰਾ ਜਿਹੜੇ ਹੈਗੇ ਨੇ ਪੰਜਾਬੀ ਪਹਿਰਾਵੇ ਤੇ ਪਹੁੰਚ ਜਾਓ।
ਲੈ ਲਾ।
ਇੱਧਰ ਆਪਾਂ ਵੀਡੀਓ ਸ਼ੂਟ ਕਰਨ ਲੱਗੇ ਆ ਤੇ ਤੁਸੀਂ ਉੱਥੇ ਜਾ ਕੇ ਚੈੱਕ ਕਰ
ਹੈ ਹੀ ਨਹੀਂ ਬੈਟਰੀ ਨਹੀਂ ਹੈਗੀ।
ਹੈ ਨਹੀਂ ਨਾ, ਉਹ ਬੈਟਰੀ ਜੇ ਹੋਵੇ ਤਾਂ ਮਾਮਲਾ ਡਾਊਨ ਹੋ ਚਾਰਜ
ਲਿਓ ਬੈਂਗਲਸ ਦੀਆਂ, ਬਹੁਤ ਸੋਹਣੇ ਸੋਹਣੇ ਬੈਂਗਲਸ ਆਏ ਹੋਏ ਨੇ।
ਮੈਂ ਜਾ
ਵਿੱਚ ਬੰਦ ਹੋ ਗਿਆ ਫਿਰ।
ਤੇ ਕੱਲ ਕੁਝ ਸਾਡੇ ਲਾਈਵ 'ਚ ਬੁੱਕ ਹੋ ਗਏ ਸੀ ਤੇ ਕੁਛ ਆਪਣੇ ਕੋਲ ਜਿਹੜੇ ਹੈਗੇ ਨੇ ਉਹ ਆਪਾਂ ਤੁਹਾਨੂੰ ਵੀਡੀਓ 'ਚ ਦਿਖਾ ਦਾਂਗੇ।
ਬੈਟਰੀ ਨਹੀਂ ਵੀ ਬੰਦ ਹੋ ਗਿਆ।
ਤੇ ਛਿੱਕ ਮਾਰ ਦੇ।
ਯਾਰ ਮੈਨੂੰ ਆ ਜਾਂਦੀ, ਹੁਣ ਮੈਂ ਰੋਕ ਲਾਂ।
ਹਮ, ਇੱਧਰ
ਸਰ ਨੇ ਕਿਹਾ ਸੀ ਕਿ ਛਿੱਕ ਨਹੀਂ ਰੋਕਣੀ ਚਾਹੀਦੀ।
ਇੱਧਰ ਬੈਠ ਗਏ ਨੇ ਕਾਊਂਟਰ ਉੱਪਰ।
ਪ੍ਰੀਤ, ਤੈਨੂੰ ਪਤਾ ਨਹੀਂ ਇਹਦੇ।
ਲਿਆ ਨਹੀਂ ਖਾਣੀ। ਓਏ ਓਹੋ।
ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਹੈ, ਬਹੁਤ ਹੀ ਸੋਹਣਾ। ਕਿਹੜਾ ਸਾਈਜ਼ ਹੈ ਇਹ ਦਮਨ ਪਾਇਆ ਡੱਬਾ ਚ ਦੱਸੋ ਦੇਖ ਕੇ ਕਿਹੜਾ?
ਟੂ ਟੈਨ।
ਦੋ ਦਸ ਪਾਇਆ ਹੋਇਆ ਦਮਨ। ਦਮੂ ਤੈਨੂੰ ਦੋ ਦਸ ਹੁੰਦਾ, ਗਗਨ ਨੂੰ ਦੋ ਦਸ ਸੈੱਟ
ਓਏ, ਟੂ ਸਿਕਸ ਤਾਂ ਮੈਨੂੰ ਆਉਂਦਾ ਏ।
ਦੋ ਦਸ ਇਹਨੂੰ ਹੁੰਦਾ ਫਿਰ ਦਮਨ ਇਹ।
ਹਾਥੀ ਹਾਥੀ ਦੇ ਥਾਂ ਤਾਂ ਏਡੇ ਏਡੇ ਆਉਣਗੇ।
ਆ ਦੇ ਲੈ ਦਮਨ, ਤੁਸੀਂ ਕੀ ਬੋਲੋਗੇ?
ਮੈਂ ਕੁਛ ਨਹੀਂ ਬੋਲਣਾ ਚਾਹੁੰਦੀ। ਤੂੰ ਇੰਨਾ ਬੇਇੱਜ਼ਤ ਕਰਤਾ, ਮੈਂ ਕੀ ਬੋਲਾਂ।
ਮੇਰਾ ਭਰਾ ਹੈ ਹਨਾ, ਮੈਂ ਭਰਾ ਦੀ ਬਹੁਤ ਰਿਸਪੈਕਟ ਕਰਦੀ ਆ।
ਉਹ ਗਈ ਉਹ, ਤੂੰ ਨਹੀਂ, ਉਹ ਉਹ ਅੰਦਰ ਭੱਗ ਗਿਆ, ਆਪਦੇ ਘਰੇ ਭੱਗ ਗਈ ਉਹ ਸਿਆਣੀ ਹੈ।
ਆ ਜਾਓ ਫਤਿਹ ਇੱਧਰ। ਕੈਮਰੇ 'ਚ ਦਿਖਦਾ ਬਾਹਰ, ਪਰ ਉਹ ਸਾਹਮਣੇ ਇੱਥੇ ਐਂ ਬੈਠਿਆ ਨਹੀਂ ਸਾਨੂੰ ਨਹੀਂ ਦਿਖਦਾ, ਤੁਹਾਨੂੰ ਕੈਮਰੇ 'ਚ ਦਿਖ ਰਿਹਾ।
ਹਮ, ਸਹੀ ਗੱਲ ਆ ਅੰਮਾ।
ਕੈਮਰੇ 'ਚ ਦਿਖ ਰਿਹਾ ਪੂਰਾ ਸਾਫ਼, ਦੇਖ ਸਾਰਾ ਕੁਝ ਦਿਖ ਰਿਹਾ।
ਇਹ ਕੀ ਚੱਕਰ ਆ?
ਇਹ ਅਸੀਂ ਲਵਾਇਆ ਹੋਇਆ ਆਹ ਅੱਗੇ ਸ਼ੀਟ ਜੀ। ਤੇ ਆ ਨੀਤ ਦਾਗ ਕਾਹਦੇ ਪੈ ਗਏ ਨੇ ਉੱਪਰ?
ਉਹਦੇ ਅੰਦਰ ਆਇਆ ਤੂੰ।
ਪ੍ਰਨੀਤ ਦਾਗ
ਪਾਣੀ ਦੇ ਪਾਣੀ ਖੜ ਗਿਆ।
ਹੈਂ? ਤੇ ਕੈਮਰੇ 'ਚ ਬਿਲਕੁਲ ਕਲੀਅਰ ਦਿਖ ਰਿਹਾ ਤੇ ਸਾ- ਅਸੀਂ ਬੈਠੇ ਹਾਂ, ਸਾਨੂੰ ਕੁਝ ਨਹੀਂ ਦਿਖਦਾ ਇੰਨਾ। ਹਾਂਜੀ ਦਮਨ, ਕਰੀਏ ਫਿਰ ਵੀਡੀਓ ਸ਼ੂਟ, ਪਾਈਏ ਵੀਡੀਓ ਸੋਹਣੀਆਂ ਸੋਹਣੀਆਂ ਜੀਆਂ। ਤੇ ਅੱਜ ਸੰਗਰੂਰ ਤੋਂ ਜਾ ਕੇ ਸਮਾਨ ਵੀ ਥੋੜਾ ਬਹੁਤਾ ਜਿਹੜਾ ਸੂਟ ਦਾ।
ਉਹ ਉੱਤੇ ਵੀ ਆ ਗਈ ਸਲਾਹ ਵੀ।
ਹਾਂ, ਸਾਰੀ ਸਲਾਬ ਆਈ ਪਈ। ਲੈ ਉਧਰ ਦਾ ਦੱਸ, ਨਹੀਂ ਛੱਤ ਦਾ ਉਹ ਨਹੀਂ ਹੋਇਆ ਤੇ ਇੱਧਰ
ਸਟ੍ਰੋ ਲਿਆ ਕੇ ਪੀ ਲੈ।
ਕੀ ਹੋ ਗਿਆ?
ਕੁਛ ਨਹੀਂ।
ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ, ਕੁਛ ਨਹੀਂ। ਇਹ 'ਚ ਟੂ ਸੈਵਨ ਦਾ ਸਾਈਜ਼ ਹੈ ਨਹੀਂ ਯਾਰ ਗਗਨ, ਰਾਤ ਟੂ ਸੈਵਨ ਕਿਤੇ। ਤੂੰ ਅੱਡ ਅੱਡ ਡਿਜ਼ਾਈਨ ਪਾ ਕੇ ਦਿਖਾ ਰਿਹਾ ਹੈ ਤੂੰ ਇੱਥੇ। ਆਪਾਂ ਇੱਥੇ ਇੱਥੇ ਵੀ ਦਿਖਾ ਦਿੰਦੇ ਹਾਂ ਤੇ ਪੰਜਾਬੀ ਪਹਿਰਾਵੇ ਤੇ ਵੀ ਚੈੱਕ ਕਰ ਲਿਓ, ਠੀਕ ਹੈ। ਹੁਣ ਸਾਨੂੰ ਪੰਜਾਬੀ ਪਹਿਰਾਵੇ ਤੇ ਸੂਟਾਂ ਦੀਆਂ ਵੀਡੀਓ ਵੀ ਮਿਲਿਆ ਕਰਨਗੀਆਂ ਤੇ ਜਵੈਲਰੀ ਦੀਆਂ ਵੀ। ਹਰੇਕ ਤਰ੍ਹਾਂ ਦੀ, ਹਰੇਕ ਤਰ੍ਹਾਂ ਦੀ ਆਪਣੇ ਕੋਲ ਜਿਹੜੀ ਜਵੈਲਰੀ ਆ ਅਵੇਲੇਬਲ ਹੈ। ਦਮਨ ਇੱਕ ਵਾਰੀ ਉਹ ਵੀ ਲਿਆਇਓ ਚੱਕ ਕੇ, ਉਹ ਵੀ ਮੈਂ ਝਾਤੀ ਮਰਵਾ ਦਾਂ। ਡਿਜ਼ਾਈਨ ਚੈੱਕ ਕਰੋ, ਪ੍ਰਾਈਸ ਤੁਸੀਂ ਮੈਨੂੰ WhatsApp ਤੇ ਪੁੱਛ ਲਿਓ।
ਗਰਮੀ ਚੱਕ ਮੇਰਾ ਡੱਬੇ ਪਏ।
ਲਓ ਜੀ, ਅਸੀਂ ਆਏ ਸੀ ਸੰਗਰੂਰ ਪਿੰਡ ਤੋਂ, ਥੋੜ੍ਹਾ ਜਿਹਾ ਸਮਾਨ ਚੱਕਣਾ ਸੀ, ਉਹ ਆਏ ਸੀ। ਤੇ ਮੀਂਹ ਦਾ ਫਿਰ ਬੁਰਾ ਹਾਲ ਹੈ, ਕਿਉਂਕਿ ਮੀਂਹ ਨੇ ਕਾਫੀ ਜਗ੍ਹਾ ਤੇ ਬਹੁਤ ਨੁਕਸਾਨ ਕੀਤਾ ਹੋਇਆ। ਸਾਡੇ ਨਾਲ ਹੀ ਜਿੰਨੇ ਵੀ ਪਿੰਡ ਨੇ, ਕਾਫੀ ਪਿੰਡਾਂ 'ਚ ਪਾਣੀ ਆ ਗਿਆ, ਬਹੁਤ ਬੁਰਾ ਹਾਲ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਹੀ ਰੱਖੀ। ਤੇ ਅਸੀਂ ਬਸ ਹੁਣੇ ਪਿੰਡੋਂ ਆਏ ਸੀ ਸਮਾਨ ਚੱਕਣ ਵਾਸਤੇ। ਹਾਂ ਰੱਖਦੇ ਹਾਂ। ਤੇ ਆਹ ਕਬੂਤਰ ਵਿਚਾਰੇ ਨੂੰ ਪਤਾ ਨਹੀਂ ਕੀ ਹੋ ਗਿਆ, ਇਹਦੇ ਕੋਲ ਉੱਡਿਆ ਹੀ ਨਹੀਂ ਜਾਂਦਾ, ਕੱਲ੍ਹ ਦਾ ਇੱਥੇ ਹੀ ਫਿਰਨ ਡਿਆ ਕਹਿੰਦੇ।
ਹਾਏ, ਮੀਂਹ ਬਹੁਤ ਤੇਜ਼ ਹੋ ਗਿਆ, ਬਹੁਤ ਤੇਜ਼ ਹੋ ਗਿਆ। ਸਾਡੇ ਨਾਲ ਨਾਲ ਜਿੰਨੇ ਪਿੰਡ ਨੇ ਸਾਰੇ ਵਿੱਚ ਤਾਂ ਕਈ ਕਹਿ ਰਹੇ ਨੇ ਉਹ ਪਿੰਡ, ਉਹ ਫਲਾਣਾ ਪਿੰਡ ਡੁੱਬ ਗਿਆ, ਢਿਮਕਾ ਪਿੰਡ ਡੁੱਬ ਗਿਆ। ਬਾਕੀ ਪਤਾ ਨਹੀਂ, ਸਾਰੇ ਪਿੰਡਾਂ 'ਚ ਰੱਬ ਸੁੱਖ ਹੀ ਰੱਖੇ। ਮੀਂਹ ਫੇਰ ਬਹੁਤ ਤੇਜ਼ ਆ ਤੇ ਮੈਨੂੰ ਲੱਗਦਾ ਅੱਜ ਸਾਡੇ ਮਿਸਤਰੀ ਫੇਰ ਚਲੇ ਜਾਣੇ ਨੇ। ਤੇ ਬਾਕੀ ਜੀ ਹੁਣ ਤੁਹਾਨੂੰ ਪਿੰਡ ਜਾ ਕੇ ਮਿਲਦੇ ਆ। ਵਲੌਗ ਦਾ ਆਪਾਂ ਨਾ ਇੱਥੇ ਹੀ ਐਂਡ ਕਰ ਦਾਂਗੇ, ਕਿਉਂਕਿ ਸਾਨੂੰ ਕਾਫੀ ਕੁਝ ਪੈਕ ਕਰਨਾ, ਉਹ ਕਰ ਲਈਏ। ਤੇ ਮੈਂ ਤੁਹਾਨੂੰ ਮੀਂਹ ਬਾਰੇ ਦੱਸਤਾ ਕਿ ਮੀਂਹ ਆ ਚੁੱਕਿਆ। ਤੇ ਸਾਡੇ ਕੱਲ੍ਹ ਤੋਂ ਵਾਲੇ ਵਲੌਗ 'ਚ ਤੁਸੀਂ ਦੇਖਿਆ ਸੀ ਕਿ ਸਾਡੇ ਜਿੰਨੇ ਵੀ ਲਾਗੇ, ਮਤਲਬ ਸਾਡੀ ਪੈਲੀ ਪਿਛਲੀ, ਸਾਰਾ ਪਾਣੀ ਭਰ ਗਿਆ। ਤੁਸੀਂ ਅਮਨ ਹੋਰਾਂ ਦੇ ਵਲੌਗ 'ਚ ਦੇਖਿਆ, ਉੱਥੇ ਵੀ ਬਹੁਤ ਪਾਣੀ ਆਇਆ ਪਿਆ।